ਹਾਂਜੀ ਦੋਸਤੋ, ਅੱਜ ਮੈਂ ਪਹੁੰਚਿਆ ਹੈਗਾ ਪਿੰਡ ਖੁੱਡਾ ਵਿੱਚ। ਔਰ ਦੋਸਤੋ, ਜਦੋਂ ਵੀ ਆਪਾਂ ਸਬਜ਼ੀ ਬਣਾਉਣ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਕੀ ਵਰਤਦੇ ਹੈਗੇ ਆ? ਤੇਲ। ਸੋ ਦੋਸਤੋ, ਆਪਾਂ ਤੇਲ ਕਿਹੜਾ ਵਰਤਦੇ ਹੈਗੇ ਆ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਬਾਜ਼ਾਰਾਂ ਵਿੱਚ ਬਹੁਤ ਤਰ੍ਹਾਂ ਦਾ ਤੇਲ ਜਿਹੜਾ ਆਉਂਦਾ ਹੈਗਾ ਆ ਔਰ ਉਹ ਕਿੰਨਾ ਸ਼ੁੱਧ ਹੈਗਾ ਵਾ, ਇਸ ਚੀਜ਼ ਦੀ ਵੀ ਕੋਈ ਗਰੰਟੀ ਨਹੀਂ ਹੈਗੀ। ਪਰ ਮੈਂ ਅੱਜ ਜਿਹੜੇ ਵੀਰ ਕੋਲ ਪਹੁੰਚਿਆ ਹੈਗਾ, ਕਿੰਗ ਫੂਡ ਵਾਲਿਆਂ ਕੋਲ, ਉਹ ਜਿਹੜਾ ਸ਼ੁੱਧ ਜਿਹੜਾ ਦੇਸੀ ਸਰ੍ਹੋਂ ਦਾ ਤੇਲ ਸਟੀਲ ਵਰਮ ਵਿੱਚ ਤਿਆਰ ਉਹ ਕਰਕੇ ਦਿੰਦੇ ਹੈਗੇ ਆ ਔਰ ਨਵੀਂ ਟੈਕਨੋਲੋਜੀ ਨਾਲ ਜਿਹੜਾ ਸਾਰਾ ਪ੍ਰੋਸੈਸ ਇਹ ਕਰਦੇ ਹੈਗੇ ਆ। ਪਰ ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਵੀ ਕਿਹੜੇ ਕਿਹੜੇ ਮਤਲਬ ਕਿ ਤੇਲ ਜਿਹੜੇ ਪ੍ਰੋਵਾਈਡ ਕਰਾਉਂਦੇ ਹੈਗੇ ਆ। ਔਰ ਆਜੋ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਮੈਂ Alaf TV ਤੋਂ ਆਇਆ ਜੀ। ਆ ਮਾਈਕ ਲਗਾ ਲਓ
ਬਹੁਤ ਬਹੁਤ ਤੁਹਾਡਾ ਧੰਨਵਾਦ ਭਾਜੀ ਕਿੰਗ ਫੂਡ ਤੇ ਆਉਣ ਦਾ।
ਜੀ। ਸੋ ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਤੁਸੀਂ ਕੰਮ ਖੋਲ੍ਹਿਆ ਹੈਗਾ ਵਾ।
ਧੰਨਵਾਦ ਜੀ।
ਔਰ ਮੈਂ ਜਿੱਦਾਂ ਲਿਖਿਆ ਬਾਹਰ ਬੋਰਡ ਦੇਖਿਆ ਸੀਗਾ ਕਿ ਤੁਸੀਂ ਨਵੇਂ ਤਰੀਕੇ ਨਾਲ ਜਿਹੜਾ ਇਹ ਤੇਲ ਜਿਹੜਾ ਹਨਾ ਗਾਹਕਾਂ ਨੂੰ ਕੱਢ ਕੇ ਮਸ਼ੀਨਾਂ ਲਾਈਆਂ ਹੈਗੀਆਂ ਦਿੰਦੇ ਹੈਗੇ ਆ। ਉਹ ਸਾਨੂੰ ਇਹ ਜਿਹੜਾ ਸਾਰਾ ਪ੍ਰੋਸੈਸ ਹੈ, ਇਹਦੇ ਬਾਰੇ ਜ਼ਰੂਰ ਦੱਸੋ ਵੀ ਕਿੱਦਾਂ ਇਹ ਕੀ ਪ੍ਰੋਸੈਸ ਹੈਗਾ ਸਾਰਾ ਇਹਦਾ।
ਆਜੋ ਸਰ, ਤੁਹਾਨੂੰ ਆਪਾਂ ਨਿਊ ਟੈਕਨੋਲੋਜੀ ਵਿੱਚ mustard oil, ਸਰੋਂ ਦਾ ਤੇਲ ਜਿਹੜਾ ਤਿਆਰ ਹੁੰਦਾ ਦਿਖਾਉਂਦੇ ਆ।
ਜੀ। ਜੀ।
ਇਹਦੇ ਵਿੱਚ ਸਰ ਆਪਣੇ ਇਹ ਹੈਗੀ ਆ ਸਰੋਂ ਪਾਉਣ ਵਾਲੀ ਕੈਂਡਲ।
ਅੱਛਾ ਜੀ, ਇੱਥੇ ਸਰੋਂ ਦਾ ਇਹ ਸਰੋਂ ਪੈਂਦੀ ਆ।
ਇੱਥੇ ਅਸੀਂ ਸਰੋਂ ਪਾ ਦਿੱਤੀ, 65 ਕਿਲੋ ਇਹਦੇ ਵਿੱਚ ਸਰੋਂ ਪੈ ਜਾਂਦੀ ਆ ਲਗਭਗ ਸਮਥਿੰਗ।
ਜੀ। ਜੀ।
ਉਸ ਤੋਂ ਬਾਅਦ ਅਸੀਂ ਸਰੋਂ ਪਾਉਣ ਤੋਂ ਬਾਅਦ ਇਸ ਥਾਂ ਇੱਧਰੋਂ ਦੀ ਆਪਾਂ ਸਰੋਂ ਛੱਡਤੀ ਆ, ਥੋੜੀ ਥੋੜੀ ਕਰਕੇ ਇਹ ਸਰੋਂ ਜਿਹੜੀ ਆ ਇਸ ਮਸ਼ੀਨ ਦੇ ਅੰਦਰ ਆ ਜਾਣੀ ਹੈਗੀ ਆ।
ਜੀ। ਜੀ।
ਇਸ ਮਸ਼ੀਨ ਦੇ ਅੰਦਰ ਆ ਕੇ ਇਹ ਸਾਡਾ ਥੱਲੇ ਤੇਲ ਨਿਕਲਦਾ ਹਨਾ।
ਜੀ। ਜੀ।
ਇਹ ਤੇਲ ਨਿਕਲਣ ਦਾ ਮਤਲਬ ਕੀ ਆ ਕਿ ਜਿਹੜਾ ਇਹਦੇ ਵਿੱਚ ਵਰਮ ਚੱਲਦੇ ਹੈਗੇ ਆ, ਜਿਹੜਾ ਇਹਦਾ ਤਕਨੀਕ ਦਾ ਪ੍ਰੋਸੈਸ ਆ, ਉਹ ਸਟੀਲ ਵਰਮ ਆ।
ਜੀ। ਜੀ।
ਸਟੀਲ ਵਰਮ ਦੇ ਵਿੱਚ ਤੇਲ ਨਿਕਲਦਾ, ਇਹਦਾ ਰਗੜ ਵੱਲ 30 ਡਿਗਰੀ ਟੈਂਪਰੇਚਰ ਤੋਂ ਉੱਪਰ ਨਹੀਂ ਜਾਂਦਾ ਹੈਗਾ, ਜਿਸ ਦੇ ਨਾਲ ਟੈਂਪਰੇਚਰ ਉੱਪਰ ਨਾ ਜਾਣ ਦੇ ਲਈ ਇਹਦੀ ਪਜੈਂਸੀ ਹਾਈ ਰਹਿੰਦੀ ਆ।
ਜੀ। ਨਹੀਂ ਜਾਂਦਾ। ਜੀ।
ਇਹਦਾ ਕੁਆਂਟੀਟੀ ਵੱਧ ਤੋਂ ਵੱਧ ਮਾਤਰਾ ਵਿੱਚ ਤੇਲ ਕੱਢਦਾ ਹੈਗਾ ਆ। ਇਹ ਸਟੀਲ ਵਰਮ ਦੇ ਵਿੱਚ ਨਿਊ ਟੈਕਨੋਲੋਜੀ ਜਿਹੜੀ ਆ, ਐਡਵਾਂਸ ਟੈਕਨੋਲੋਜੀ ਦੇ ਵਿੱਚ ਅਸੀਂ ਤੇਲ ਤਿਆਰ ਕਰਦੇ ਆ।
ਜੀ।
ਇਹ ਆਪਾਂ ਇਸ ਡਰਮ ਦੇ ਵਿੱਚ ਐਸਐਸ 'ਚ ਫਿਲ ਕਰ ਲਿਆ ਤੇਲ।
ਜੀ।
ਉਸ ਤੋਂ ਬਾਅਦ ਇੱਧਰ ਸਾਡੀ ਆ ਗਈ ਖਲ।
ਅੱਛਾ ਜੀ, ਇੱਥੋਂ ਖਲ ਜਿਹੜੀ ਬਣ ਕੇ ਨਿਕਲਦੀ ਹੈ।
ਇਹ ਖਲ ਸਾਡੀ ਬਾਹਰ ਆ ਰਹੀ ਆ, ਤੇਲ ਪਿੱਛੇ ਰਹਿ ਗਿਆ, ਨਿਕਲ ਗਿਆ।
ਜੀ।
ਇਹ ਸਾਡੀ ਬੜੇ ਸਾਫ ਸੁਥਰੇ ਹਾਈਜੈਨਿਕ ਤਰੀਕੇ ਦੇ ਨਾਲ ਆਪਾਂ ਤਿਆਰ ਕਰਕੇ ਖਲ ਇੱਧਰ ਲੈ ਆਂਦੀ ਹੈਗੀ ਆ।
ਜੀ। ਜੀ।
ਇਸ ਨੂੰ ਆਪਾਂ ਤਿੰਨ ਵਾਰ ਪ੍ਰੋਸੈਸ ਕਰਨ ਦੇ ਆ।
ਜੀ।
ਇਸ ਪ੍ਰੋਸੈਸ ਤੋਂ ਬਾਅਦ ਆ ਜਾਓ, ਆਪਾਂ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ।
ਜੀ।
ਇਸ ਤੋਂ ਬਾਅਦ ਅਸੀਂ ਇਹ ਵਾਲਾ ਜਿਹੜਾ ਤੇਲ ਹੈਗਾ ਇਹਨਾਂ ਡਰਮਾਂ ਦੇ ਵਿੱਚ ਫਿਲ ਕਰ ਲਈਦਾ।
ਹਾਂਜੀ। ਇਹਨਾਂ ਡਰਮਾਂ 'ਚ ਆ ਜਾਂਦਾ ਤੇਲ।
ਇਹਨਾਂ ਦੋ ਡਰਮਾਂ ਦੇ ਵਿੱਚ ਫਿਲ ਕਰ ਲਈਦਾ।
ਜੀ।
ਅੱਜ ਇਹ ਕਰ ਲਿਆ, ਕੱਲ੍ਹ ਉਹ ਕਰ ਲਿਆ।
ਜੀ।
ਇਹਦੇ ਵਿੱਚ ਅਸੀਂ ਇਹਨੂੰ 24 ਤੋਂ 28 ਘੰਟੇ ਅਸੀਂ ਫਿਲ ਕਰਕੇ ਰੱਖਣਾ ਹੈਗਾ।
ਜੀ।
ਉਹ ਕਿਉਂ ਰੱਖਣਾ? ਇਹਦੇ ਵਿੱਚ ਜਿਹੜਾ ਮੋਟਾ ਕਚਰਾ ਆ, ਮੈਲਾ, ਉਹ ਨੀਚੇ ਬਹਿ ਜਾਵੇ।
ਉਹ ਨੀਚੇ ਬੈਠ ਜਾਵੇ। ਜੀ।
ਨੀਚੇ ਬੈਠਣ ਤੋਂ ਬਾਅਦ ਅਸੀਂ ਉਸ ਤੋਂ ਅਗਲੇ ਦਿਨ ਜਿਹੜਾ ਹੈ ਇਸ ਨੂੰ ਇਦਾਂ ਪੰਪ ਮਸ਼ੀਨ ਚਲਾਤੀ, ਇਹ ਪੰਪ ਸਾਡਾ ਚੱਲ ਪਿਆ ਹੈਗਾ।
ਜੀ। ਜੀ। ਜੀ।
ਇਸ ਤੋਂ ਬਾਅਦ ਇਹ ਫਿਲਟਰ ਆ ਜਾਂਦਾ ਹੈਗਾ।
ਜੀ।
ਬੜੇ ਸਾਫ ਸੁਥਰੇ ਤਰੀਕੇ ਦੇ ਨਾਲ ਅਸੀਂ ਆਹ ਟੂਟੀਆਂ ਰਾਹੀਂ ਇਹਨੂੰ ਫਿਲ ਕਰ ਲਿਆ ਹੈਗਾ।
ਜੀ।
ਫਿਲਟਰ ਹੋਣ ਤੋਂ ਬਾਅਦ ਅਸੀਂ ਇਹ ਬਾਲਟੀਆਂ ਚੋਂ ਚੱਕ ਕੇ ਤੇਲ ਅੱਗੇਲੇ ਪਾਸੇ ਉਹ ਡਰਮਾਂ ਦੇ ਵਿੱਚ ਫਿਲ ਕਰ ਲਈਦਾ।
ਜੀ।
ਫਿਲਹਾਲ ਮੈਨੂਅਲੀ ਇਹ ਸਾਡਾ ਕੰਮ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਅਸੀਂ ਆਟੋਮੈਟਿਕ ਕਰ ਰਹੇ ਹਾਂ, ਹੋਰ ਵੀ ਆਪਾਂ ਸੁਧਾਰ ਕਰਾਂਗੇ, ਹਨਾ।
ਜੀ। ਜੀ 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 ਜੀ। ਮਤਲਬ ਜਿਹੜਾ ਉੱਥੋਂ ਸਾਰਾ ਤੇਲ ਫਿਲਟਰ ਹੋ ਕੇ ਵਧੀਆ ਤਰੀਕੇ ਨਾਲ ਪ੍ਰੋਸੈਸ ਹੋ ਕੇ ਇੱਥੇ ਆ ਗਿਆ ਹੈਗਾ ਆ ਜੀ।
ਇੱਥੇ ਆ ਗਿਆ। ਇਸ ਤੋਂ ਬਾਅਦ ਹੁਣ ਇਹ
ਉਸ ਡਰਮ ਵਿੱਚ ਜਾਊਗਾ।
ਬਿਲਕੁਲ ਜੀ, ਇਹ ਹੁਣ ਆਪਾਂ ਬਾਲਟੀ ਫਿਲ ਭਰ ਕੇ ਉਹ ਡਰਮ ਦੇ ਵਿੱਚ ਪਾ ਲਈ ਹੈਗੀ ਆ।
ਜੀ ਜੀ ਜੀ।
ਉਹ ਡਰਮ ਦੇ ਵਿੱਚ ਪਾਉਣ ਤੋਂ ਬਾਅਦ ਅਸੀਂ ਪੂਰਾ ਜਿੱਦਾਂ 5 ਲੀਟਰ ਜਿਹੜਾ ਹੈਗੀ ਸਾਡੀ ਪੈਕਿੰਗ ਹੈਗੀ ਆ, 2 ਲੀਟਰ ਦੀ ਹੈਗੀ, 1 ਲੀਟਰ ਦੀ ਹੈਗੀ ਆ, ਉਸ ਹਿਸਾਬ ਦੇ ਨਾਲ ਅਸੀਂ ਉਹ ਬੋਟਲ ਨੂੰ ਪੈਕ ਕਰ ਲਈਦਾ ਹੈਗਾ ਆ।
ਜੀ ਜੀ ਜੀ।
ਆਜੋ ਤੁਹਾਨੂੰ ਮੈਂ ਇਹ ਬੋਟਲ ਦਿਖਾਉਂਦਾ ਹੈਗਾ, ਇਸ ਤਰ੍ਹਾਂ ਇਹਨੂੰ ਆਪਾਂ ਫਿਲ ਕਰ ਲਈਦਾ।
ਜੀ
ਆਜੋ ਸਰ, ਤੁਹਾਨੂੰ ਮੈਂ ਅਗਲੇ ਪਾਸੇ ਆਪਣਾ ਕਾਊਂਟਰ ਦਿਖਾਉਂਦਾ ਹੈਗਾ ਆ।
ਜੀ ਜੀ।
ਇਸ ਤਰ੍ਹਾਂ ਹੈਗਾ ਸਾਰਾ ਹੀ ਪ੍ਰੋਸੈਸ।
ਇੱਧਰ ਆ ਜਾਓ, ਇੱਧਰ ਆ ਜਾਓ ਜੀ।
ਉੱਥੋਂ ਹੋਣ ਤੋਂ ਬਾਅਦ ਉਹ ਸਾਡੀ expeller machine, filter machine, packing ਹੋ ਗਈ।
ਜੀ ਜੀ
ਉਸ ਤੋਂ ਬਾਅਦ ਅਸੀਂ ਇੱਥੇ ਰੈਡੀ ਹੋ ਜਾਈਦਾ ਸੇਲ ਕਰਨ ਤੋਂ ਬਾਅਦ।
ਜੀ
ਭਾਜੀ, ਇਸ ਗੱਲ ਵਿੱਚ ਕੋਈ ਓਹਲਾ ਨਹੀਂ ਹੈਗਾ, ਬੇਈਮਾਨੀ ਵਾਲਾ ਕੋਈ ਕੰਮ ਨਹੀਂ ਹੈਗਾ।
ਜੀ ਜੀ
ਬੇਈਮਾਨੀ ਦੀ ਪਰਮਾਤਮਾ ਨੂੰ ਜ਼ਰੂਰਤ ਹੀ ਨਾ ਪਵੇ, ਹਨਾ, ਕਿਉਂਕਿ ਅੱਜ ਦੇ ਸਮੇਂ ਦੀ ਲੋੜ ਆ ਸਾਨੂੰ, ਪੰਜਾਬ ਨੂੰ ਲੋੜ ਹੈਗੀ ਆ ਸ਼ੁੱਧ ਖਾਣ ਦੀ ਤੇ ਸ਼ੁੱਧ ਖਵਾਉਣ ਦੀ।
ਜੀ। ਤੇ ਭਾਜੀ ਮੈਨੂੰ ਇੱਕ ਗੱਲ ਦੱਸਿਓ, ਇਹ ਕਿੰਨੇ ਲੀਟਰ ਦੀ ਪੈਕਿੰਗ ਜਿਹੜੀ ਤੁਸੀਂ ਤਿਆਰ ਕਰ ਰਹੇ ਹੈਗੇ ਆ?
ਇਹ ਸਰ ਸਾਡੀ 5 ਲੀਟਰ ਦੀ ਪੈਕਿੰਗ ਹੈਗੀ ਆ, ਆਹ 2 ਲੀਟਰ ਦੀ ਪੈਕਿੰਗ ਹੈਗੀ ਆ, ਇਹ 1 ਲੀਟਰ ਦੀ ਪੈਕਿੰਗ ਹੈਗੀ ਆ।
ਜੀ ਜੀ ਜੀ।
ਸਾਰਾ ਹੀ ਤੇਲ 100%, 100% ਪਿਓਰ ਮਿਲੂਗਾ, ਜੋ ਸਰੋਂ ਦੇ ਬੀਜ ਦੇ ਵਿੱਚੋਂ ਨਿਕਲਦਾ ਹੈਗਾ, ਉਹਨੂੰ ਅਸੀਂ ਰੈਡੀ ਕਰਕੇ ਵੇਚਣਾ ਇੱਥੇ ਰੱਖ ਲੈਂਦੇ ਹੈਗੇ ਆ।
ਜੀ ਜੀ। ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕਿਹੜੇ ਕਿਹੜੇ ਤੇਲ ਹੈਗੇ ਜਿਹੜੇ ਤੁਸੀਂ ਵੇਚਦੇ ਹੈਗੇ ਆ?
ਬਿਲਕੁਲ, ਇਸ ਤੋਂ ਇਲਾਵਾ ਸਰ ਨਾਰੀਅਲ ਦਾ ਤੇਲ ਹੋ ਗਿਆ, ਅਲਸੀ ਦਾ ਤੇਲ ਹੋ ਗਿਆ, ਇਹ ਮੂੰਗਫਲੀ ਦਾ ਤੇਲ ਹੋ ਗਿਆ, ਇਹ ਆਪਣਾ ਤਿਲਾਂ ਦਾ ਤੇਲ ਹੋ ਗਿਆ।
ਜੀ ਜੀ। ਜੀ। ਜੀ।
ਇਹ ਸਾਰੇ ਤੇਲ ਆਪਾਂ ਇਸ ਮਸ਼ੀਨ ਨਾਲ ਹੀ ਤਿਆਰ ਕਰਦੇ ਹੈਗੇ ਆ ਔਰ ਇੱਥੇ ਹੀ ਤਿਆਰ ਕਰਕੇ ਸ਼ੁੱਧ ਜਿਹਨੂੰ ਕਹਿੰਦੇ, ਜੋ ਬੀਜ ਦੇ ਵਿੱਚੋਂ ਨਿਕਲਦਾ, ਉਹ ਅਸੀਂ ਤਿਆਰ ਕਰਕੇ ਬੋਤਲਾਂ ਵਿੱਚ ਫਿਲ ਕਰ ਲਈਦਾ ਹੈ।
ਜੀ। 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 ਤੇ ਸਾਨੂੰ ਇਹ ਇਹਨਾਂ ਦਾ ਰੇਟ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਹਾਡੇ ਤੱਕ ਜੇ ਕਿਸੇ ਨੇ ਪਹੁੰਚ ਕਰਨੀ ਲੈਣਾ ਹੋਵੇ ਤਾਂ ਮਤਲਬ ਆ ਸਕਣ ਜਿਹੜਾ ਇਹ।
ਬਿਲਕੁਲ ਬਿਲਕੁਲ ਭਾਜੀ, ਸਾਡਾ ਜਿਹੜਾ 1 ਲੀਟਰ ਦਾ ਪ੍ਰਾਈਸ ਹੈਗਾ, 1 ਲੀਟਰ ਸਰੋਂ ਦਾ ਤੇਲ ਉਹ 200 ਰੁਪਏ 1 ਲੀਟਰ ਹੈਗਾ ਆ।
ਹਾਂਜੀ ਹਾਂਜੀ ਜੀ।
2 ਲੀਟਰ ਦੀ ਪੈਕਿੰਗ ਹੈਗੀ ਆ, 5 ਲੀਟਰ ਦੀ ਪੈਕਿੰਗ ਹੈਗੀ ਆ।
ਜੀ।
ਉਸ ਤੋਂ ਇਲਾਵਾ ਜਿੱਦਾਂ ਦੀ ਕਿਸੇ ਕਸਟਮਰ ਦੀ ਡਿਮਾਂਡ ਹੁੰਦੀ, ਉਸ ਤਰ੍ਹਾਂ ਅਸੀਂ ਫਿਲਿੰਗ ਕਰਕੇ ਤੇਲ ਦੇ ਦਈਦਾ ਹੈਗਾ।
ਜੀ। ਸੋ ਇਹ 1 ਲੀਟਰ ਸਰੋਂ ਦੀ ਤੇਲ ਦੀ ਜਿਹੜੀ ਕੀਮਤ ਆ 200 ਰੁਪਏ ਵੀਰ ਜੀ ਕਹਿੰਦੇ ਹੈਗੀ ਆ। ਸੋ ਵੀਰ ਜੀ, ਬਾਕੀ ਤੇਲਾਂ ਬਾਰੇ ਵੀ ਸਾਨੂੰ ਦੱਸਿਓ ਵੀ ਉਹਨਾਂ ਦੀ ਪੈਕਿੰਗ ਕੀ ਹੈਗੀ ਹੈ ਤੇ ਕਿੰਨੇ ਕਿੰਨੇ ਮਤਲਬ ਕਿ ਰੇਟ ਕੀ ਹੈਗਾ ਇਹਦਾ?
ਜ਼ਰੂਰ ਜ਼ਰੂਰ ਸਰ, ਜ਼ਰੂਰ ਸਰ। ਇਹ ਸਾਡਾ ਹੈਗਾ coconut oil, ਜਿਹਨੂੰ ਨਾਰੀਅਲ ਦਾ ਤੇਲ ਕਹਿੰਦੇ ਆ।
ਜੀ। ਨਾਰੀਅਲ ਦਾ ਤੇਲ।
ਇਹ ਸਰ ਅਸੀਂ ਠੂਠੀਆਂ ਦੇ ਵਿੱਚੋਂ ਕੱਢਿਆ ਹੋਇਆ ਤੇਲ ਹੈਗਾ ਆ, ਹਨਾ।
ਜੀ।
ਠੂਠੀਆਂ ਨੂੰ ਆਪਾਂ ਕੱਟ ਕੇ ਉਸੇ ਮਸ਼ੀਨ 'ਚ ਪ੍ਰੋਸੈਸ ਕਰਕੇ ਉਹ ਅਸੀਂ ਫਿਲ ਕੀਤਾ ਹੈਗਾ।
ਜੀ। ਜੀ।
ਇਹਦੀ ਕੀਮਤ ਹੈਗੀ ਆ 600 ਰੁਪਈਆ ਪਰ ਲੀਟਰ।
ਜੀ।
ਇਸ ਦੇ ਵਿੱਚ ਅੱਧਾ ਲੀਟਰ ਦੀ ਪੈਕਿੰਗ ਹੈਗੀ ਆ, ਉਸ ਤੋਂ ਛੋਟੀ ਪੈਕਿੰਗ ਹੈਗੀ ਆ।
ਹੈਗੀ। ਹਾਂਜੀ।
ਇਸੇ ਤਰ੍ਹਾਂ ਸਾਡੇ ਕੋਲ ਇਹ ਅਲਸੀ ਦਾ ਤੇਲ ਹੈਗਾ।
ਇਹ ਅਲਸੀ ਦਾ ਜੀ।
ਅਲਸੀ ਦਾ ਤੇਲ ਜਿਹੜਾ ਹੈਗਾ ਅੱਜ ਦੇ ਦਿਨ ਇਹ 300 ਰੁਪਏ ਲੀਟਰ ਹੈਗਾ।
ਜੀ।
ਮੂੰਗਫਲੀ ਦਾ ਰੇਟ ਵੀ ਸੇਮ, ਮੂੰਗਫਲੀ ਦੇ ਤੇਲ ਦਾ ਰੇਟ ਸੇਮ 300 ਰੁਪਏ ਹੀ, 300 ਰੁਪਏ ਹੀ ਲੀਟਰ ਹੈਗਾ।
ਅੱਛਾ, ਮੂੰਗਫਲੀ ਦਾ ਤੇਲ ਵੀ ਸੇਮ ਹੀ ਰੇਟ ਹੈ। ਜੀ ਜੀ। ਤੇ ਉਹ ਨੀਚੇ ਕਿਹੜਾ ਪਿਆ ਇਸ ਤੋਂ ਇਲਾਵਾ?
ਜਿਹੜਾ ਇਹ ਸਰ ਜਿਹੜੇ ਹੈਗੇ ਆ ਤਿਲਾਂ ਦੇ ਤੇਲ ਆ, ਤਿਲ ਦਾ ਤੇਲ ਆ, ਕਹਾਵਤ ਬਣੀ ਹੈ ਨਾ ਤਿਲਾਂ 'ਚ ਕਿੰਨਾ ਕੁ ਤੇਲ ਆ, ਉਹ ਵਾਲਾ ਤੇਲ ਹੈਗਾ ਆ।
ਅੱਛਾ, ਤਿਲ ਦਾ ਤੇਲ ਵੀ ਹੈਗਾ। ਹਾਂਜੀ ਹਾਂਜੀ। ਅੱਛਾ ਜੀ।
ਇਹ ਪਿਓਰ ਜਿਹੜਾ ਤੇਲ ਸਾਡਾ 600 ਰੁਪਏ ਹੀ ਲੀਟਰ ਆ। ਇਹਦੇ ਵਿੱਚ ਵੱਖ-ਵੱਖ ਪੈਕਿੰਗ ਆ ਜਾਂਦੀ ਹੈਗੀ ਆ।
600 ਰੁਪਏ ਲੀਟਰ। ਜੀ ਜੀ ਜੀ। ਸੋ ਤੁਸੀਂ ਦਰਸ਼ਕੋ ਦੇਖ ਸਕਦੇ ਹੋ ਕਿ ਪਿਓਰ ਤੇਲ, ਵੈਸੇ ਕਹਿੰਦੇ ਕਿ ਜਿਹੜੀ ਪਿਓਰ ਚੀਜ਼ ਹੈ ਦੂਰੋਂ ਨਜ਼ਰ ਆ ਜਾਂਦੀ ਹੈਗੀ ਉਹਦੀ ਕੁਆਲਿਟੀ।
ਹਾਂਜੀ ਭਾਜੀ,
ਸੋ ਬਹੁਤ ਵਧੀਆ ਤਰੀਕੇ ਨਾਲ ਤੇਲ ਕੱਢਦੇ ਹੈਗੇ ਔਰ ਬਿਲਕੁਲ 100% ਸ਼ੁੱਧ ਵੀ ਹੈਗਾ ਤੇਲ ਇਹਨਾਂ ਦਾ। ਸੋ ਵੀਰ ਜੀ, ਇਹ ਜਿਹੜੀ ਸਰੋਂ ਦੀ ਕੁਆਲਿਟੀ ਹੈ, ਸਾਨੂੰ ਉਹਦੇ ਬਾਰੇ ਦੱਸੋ ਵੀ ਆਪਣੇ ਕੋਲ ਸਰੋਂ ਕਿਹੜੀ ਜਿਹਦੇ ਤੁਸੀਂ ਤੇਲ ਕੱਢ ਕੇ ਦਿੰਦੇ ਆ, ਆਪ ਕਿੱਥੋਂ ਮੰਗਵਾਉਂਦੇ ਸਰੋਂ ਜਾਂ ਮਤਲਬ ਕਿ ਆਪਣੀ ਤਿਆਰ ਕਰਦੇ ਉੱਥੋਂ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਭਾਜੀ, ਬਿਲਕੁਲ ਭਾਜੀ। ਸਰੋਂ ਸਰ ਸਾਡੀ ਇੱਦਾਂ ਹੈਗੀ, ਮਸਟਰਡ ਜਿਹੜੀ ਆਪਾਂ ਪਹਿਲ ਤਾਂ ਆਪਣੇ ਪੰਜਾਬ ਨੂੰ ਦੇਈਦੀ ਹੈਗੀ ਆ।
ਜੀ
ਜਦੋਂ ਆਪਾਂ ਪੰਜਾਬ ਦੇ ਵਿੱਚ ਵਧੀਆ ਕੁਆਲਿਟੀ ਮਿਲ ਜੇ ਸਾਨੂੰ, ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ।
ਜੀ ਜੀ
ਜਦੋਂ ਸਾਡੀ ਇੱਥੇ ਪੂਰਤੀ ਨਹੀਂ ਹੁੰਦੀ, ਕਿਉਂਕਿ ਸਾਡੇ ਤੋਂ ਡਿਮਾਂਡ ਜ਼ਿਆਦਾ ਹੋ ਜਾਂਦੀ ਹੈ, ਰਾ ਮਟੀਰੀਅਲ ਘੱਟ ਜਾਂਦਾ ਕਈ ਵਾਰ, ਜਦੋਂ ਨਹੀਂ ਹੁੰਦੀ ਫਿਰ ਮੈਂ ਰਾਜਸਥਾਨ ਤੋਂ ਪਰਚੇਸ ਕਰਦਾ ਹੈਗਾ।
ਜੀ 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 ਜੀ
ਜੇ ਉੱਥੋਂ ਆਪਾਂ 5 ਟਨ 10 ਟਨ ਦੀ ਇਕੱਠਾ ਹੀ ਮਾਲ ਮੰਗਾ ਲਈਦਾ ਹੈਗਾ, ਜਦੋਂ ਸਾਡੇ ਕੋਲ ਪੰਜਾਬ 'ਚ ਨਹੀਂ ਪੂਰੀ ਹੁੰਦੀ।
ਜੀ ਜੀ।
ਉਸ ਤੋਂ ਬਾਅਦ ਜਿਹੜਾ
ਤੇ ਇਸ ਤੋਂ ਇਲਾਵਾ ਮੈਨੂੰ ਇਹ, ਮੈਂ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ, ਤੁਸੀਂ ਕਹਿੰਦੇ ਤੁਸੀਂ ਆਪਣੀ ਸਰੋਂ ਵੀ ਹਨਾ ਬੀਜਦੇ ਹੈਗੇ ਆ।
ਹਾਂਜੀ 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 ਭਾਜੀ, ਪਹਿਲੇ ਸਾਲ ਜਦੋਂ ਮੈਨੂੰ 4 ਸਾਲ ਹੋ ਗਏ ਇਸ ਕੰਮ ਨੂੰ ਆਪਣੇ ਕਿੰਗ ਫੂਡ ਦੀ ਫੈਕਟਰੀ ਚਲਾਉਂਦੇ ਹੋਏ ਆ।
ਜੀ
3 ਸਾਲ ਪਹਿਲਾਂ ਆਪਾਂ 1 ਕਿੱਲੇ ਦੀ ਬਿਜਾਈ ਕੀਤੀ ਸੀ। ਉਸ ਤੋਂ ਬਾਅਦ ਮੈਂ ਆਪਦੇ ਜਿਹੜੀ 5-6 ਕਿੱਲੇ ਬੀਜੀ, ਆਪਣੇ ਸੱਜਣਾ ਮਿੱਤਰਾਂ ਨੂੰ ਸੀਜ਼ਨ ਪਰ ਸੀਜ਼ਨ 35-40 ਕਿੱਲੇ ਤੱਕ ਮੈਂ ਬਿਜਾਈ ਕਰਵਾਤੀ।
ਜੀ ਜੀ
ਉਹ ਕਰਵਾਉਣ ਤੋਂ ਬਾਅਦ ਉਹਨਾਂ ਤੋਂ ਖਰੀਦਣੀ ਵੀ ਸ਼ੁਰੂ ਕੀਤੀ।
ਜੀ ਜੀ
ਉਹ ਕੁਆਲਿਟੀ ਦੇ ਹਿਸਾਬ ਨਾਲ ਅਸੀਂ ਵਧੀਆ ਜਦੋਂ ਫਸਲ ਹੋਵੇ ਉਹਦਾ ਵਧੀਆ ਪੈਸਾ ਮਿਲੇ ਜ਼ਿਮੀਂਦਾਰ ਨੂੰ, ਉਹ ਆਪਾਂ ਬਿਜਾਉਂਦੇ ਵੀ ਹੈਗੇ ਆ।
ਜੀ ਜੀ
ਉਸ ਤੋਂ ਬਾਅਦ ਅਸੀਂ ਜ਼ਿਆਦਾ ਮੰਡੀਕਰਨ ਜਦੋਂ ਸਾਨੂੰ ਰਾ ਮਟੀਰੀਅਲ ਦੀ ਜ਼ਰੂਰਤ ਪੈਂਦੀ ਆ, ਫਿਰ ਸਾਨੂੰ ਮੰਡੀ 'ਚੋਂ ਖਰੀਦਣੀ ਪੈਂਦੀ ਹੈਗੀ ਆ।
ਜੀ। ਸੋ ਵੀਰ ਜੀ, ਇਹ ਗਾਹਕਾਂ ਦਾ ਕਿੱਦਾਂ ਦਾ ਰਿਸਪੌਂਸ ਆ ਰਿਹਾ?
ਗਾਹਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ।
ਜੀ
ਜਦੋਂ ਆਪਾਂ ਕਿਸੇ ਨੂੰ ਪਿਓਰ ਚੀਜ਼ ਦੇਵਾਂਗੇ, ਜਦੋਂ ਕਿਸੇ ਨੂੰ ਕੁਛ ਵਧੀਆ ਚੀਜ਼ ਖਵਾਵਾਂਗੇ, ਉਹ ਤੁਹਾਡੀ ਸ਼ਲਾਘਾ ਆਪ ਹੀ ਕਰਨਗੇ।
ਜੀ ਜੀ ਜੀ
ਬਾਕੀ ਆਪਣੇ ਮੀਆਂ ਮਿੱਠੂ ਦਾ ਅਸੀਂ ਬਣਨਾ ਨਹੀਂ ਹੈਗਾ।
ਜੀ ਬਿਲਕੁਲ ਬਿਲਕੁਲ ਜੀ ਜੀ
ਤੁਸੀਂ ਵਰਤ ਕੇ ਦੇਖੋ, ਤੁਸੀਂ ਇਹਨੂੰ ਇਸਤੇਮਾਲ ਕਰਕੇ ਦੇਖੋ, ਉਸ ਕੁਆਲਿਟੀ ਦਾ ਫਿਰ ਹੀ ਪਤਾ ਲੱਗਦਾ ਹੈਗਾ ਆ।
ਜੀ ਜੀ ਜੀ। ਸੋ ਵੀਰ ਹੁਣਾਂ ਨੇ ਦੱਸਿਆ ਕਿ ਜਿਹੜੀ ਅਸੀਂ ਮਤਲਬ ਕਿ ਸਰੋਂ ਆਪਣੀ ਵੀ ਬੀਜਦੇ ਹੈਗੇ ਔਰ ਆਪਣੀ ਘਰ ਦੀ ਬੀਜੀ ਸਰੋਂ ਦਾ ਤੇਲ ਜਿਹੜਾ ਵੀ ਇਹ ਕੱਢ ਕੇ ਦਿੰਦੇ ਹੈਗੇ ਆ। ਸੋ ਵੀਰ ਜੀ, ਇਹ ਜੇ ਕਿਸੇ ਵੀਰ ਭੈਣ ਨੇ ਤੁਹਾਡੇ ਕੋਲ ਇੱਥੇ ਆ ਕੇ ਵਿਜ਼ਿਟ ਕਰਨਾ ਹੋਵੇ, ਤੇਲ ਲੈਣਾ ਹੋਵੇ, ਔਰ ਸਾਡੇ ਦਰਸ਼ਕਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸੋ।
ਹਾਂਜੀ ਸਰ, ਸਾਡੀ ਲੋਕੇਸ਼ਨ ਹੈਗੀ ਹੈ ਜਲੰਧਰ ਤੋਂ ਪਠਾਨਕੋਟ ਜੀਟੀ ਰੋਡ ਪੈ ਗਿਆ।
ਜੀ।
ਜੀਟੀ ਰੋਡ ਤੋਂ ਆਪਣਾ ਪਿੰਡ ਪੈ ਜਾਂਦਾ ਹੈਗਾ ਖੁੱਡਾ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਦਸੂਹਾ, ਬਲਾਕ ਟਾਂਡਾ।
ਜੀ। ਜ਼ਿਲ੍ਹਾ ਹੁਸ਼ਿਆਰਪੁਰ। ਜੀ
ਉਹਦੇ ਵਿੱਚ ਆਪਣਾ ਜੀਟੀ ਰੋਡ ਤੋਂ ਪਿੰਡ ਖੁੱਡੇ ਤੋਂ ਪਹਿਲਾ ਫਾਟਕ ਕ੍ਰੋਸ ਕਰ ਜਾਣਾ ਹੈਗਾ।
ਜੀ
ਪਹਿਲਾ ਫਾਟਕ ਕ੍ਰੋਸ ਕਰਨ ਤੋਂ ਬਾਅਦ ਪਿੰਡ ਦੀ ਫਿਰਨੀ ਵੱਲ ਦੀ ਸਾਈਡ ਆ ਜਾਣਾ।
ਜੀ।
ਜਮਾਂ ਪਿੰਡ ਦੀ ਲਹਿੰਦੀ ਸਾਈਡ, ਪਿੰਡ ਦੀ ਬਾਹਰ-ਬਾਹਰ ਜਾ ਕੇ ਸਾਡਾ ਕਿੰਗ ਫੂਡ ਦੇ ਨਾਮ ਤੋਂ ਇੱਥੇ ਪਲਾਂਟ ਲੱਗਾ ਹੋਇਆ ਆ।
ਜੀ। ਜੀ।
ਕਿੰਗ ਫੂਡ ਦੇ ਨਾਮ ਤੋਂ ਅਸੀਂ mustard oil ਕੰਪਨੀ ਦੇ ਨਾਮ ਤੋਂ ਤੇਲ ਤਿਆਰ ਕਰਦੇ ਹੈਗੇ ਆ।
ਜੀ।
ਔਰ 100% ਮੈਂ ਵਾਰ-ਵਾਰ ਕਹਿੰਦਾ ਕਿ ਸ਼ੁੱਧ ਮਿਲੂਗਾ, ਸ਼ੁੱਧ ਤਿਆਰ ਕਰਦੇ ਆ। ਕਮੀਆਂ ਪੇਸ਼ੀਆਂ ਰਹਿ ਜਾਂਦੀਆਂ, ਕੱਢ ਰਹੇ ਆ।
ਜੀ।
ਇਸ ਤੋਂ ਵੱਧ ਆਪਾਂ ਜਿੰਨਾ ਵਧੀਆ ਹੋ ਸਕੇ ਆਪਾਂ ਕਰਕੇ ਆਪਣੇ ਪੰਜਾਬ ਵਾਸਤੇ ਤਿਆਰ ਕਰਕੇ ਦੇ ਰਹੇ ਹਾਂ।
ਸੋ ਵੀਰ ਜੀ, ਇਹ ਸਾਡੇ ਦਰਸ਼ਕਾਂ ਨੂੰ ਆਪਣਾ ਇਹ ਨੰਬਰ ਜ਼ਰੂਰ, ਮੋਬਾਈਲ ਨੰਬਰ ਜ਼ਰੂਰ ਵਿੱਚ ਮੈਂਸ਼ਨ ਕਰੋ ਤਾਂ ਕਿ ਤੁਹਾਨੂੰ ਕਾਲ ਵੀ ਕਰ ਸਕਣ ਤੁਹਾਡੇ ਤੱਕ ਆਉਣ ਵਾਸਤੇ।
ਬਿਲਕੁਲ ਜੀ, ਬਿਲਕੁਲ। ਮੋਬਾਈਲ ਨੰਬਰ ਸਰ ਸਾਡਾ ਹੈਗਾ ਆ 7696626042।
ਜੀ। ਸੋ ਇਹ ਸਨ ਸਾਡੇ ਨਾਲ ਵੀਰ ਜੀ, ਇਹ ਕਿੰਗ ਫੂਡ ਵਾਲੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਔਰ ਦੋਸਤੋ, ਜੇ ਤੁਸੀਂ ਵੀ ਆਪਣੀ ਸਿਹਤ ਨੂੰ ਰੱਖਣਾ ਚਾਹੁੰਦੇ ਹੋ ਠੀਕ ਔਰ ਸਿਹਤਮੰਦ, ਤੇ ਮੇਰੇ ਖਿਆਲ ਨਾਲ ਸਾਨੂੰ ਜਿਹੜਾ ਬਜ਼ਾਰੂ ਤੇਲਾਂ ਦਾ ਜਿਹੜਾ ਖਹਿੜਾ ਛੱਡ ਦੇਣਾ ਚਾਹੀਦਾ ਹੈਗਾ। ਔਰ ਜਿਹੜੇ ਇੱਦਾਂ ਦੇ ਕੋਹਲੂ ਹੈਗੇ ਜਿਹੜੇ 100% ਸ਼ੁੱਧ ਤੇਲ ਦਿੰਦੇ ਹੈਗੇ ਆ, ਉਹਨਾਂ ਤੋਂ ਹੀ ਤੇਲ ਖਰੀਦਣਾ ਚਾਹੀਦਾ ਵਾ। ਸੋ ਅੱਜ ਦੀ ਮੇਰੀ ਜਿਹੜੀ ਵੀਡੀਓ ਵਾ, ਇਹਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।